ਪਿੰਦਰ ਬਾਈ, ਇੱਕ ਚੀਜ਼ ਆ ਯਾਰ, ਜਿਹੜਾ Tractor ਚੱਲਣ ਦਾ ਮੇਰੇ ਹਿਸਾਬ ਨਾਲ ਲੋਕ ਇਸ ਚੀਜ਼ ਤੇ ਜ਼ਿਆਦਾ ਜ਼ੋਰ ਲਾਉਂਦੇ ਆ ਹਨਾ, ਵੀ ਇੰਜਨ ਵੱਡਾ ਹੋ ਜੇ, ਟਰਬੋ ਲੱਗ ਜੇ, ਪਰ ਇਹਦੇ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਉਹ ਛੋਟਾ ਜਿਹਾ ਜਿਹੜਾ ਉਹ ਲੀਵਰ ਦੋ ਹੈਗੇ ਆ, ਉਹਨਾਂ ਦਾ ਜ਼ਿਆਦਾ ਹੁੰਦਾ ਵਾ ਵੀ ਸਹਿਯੋਗ ਕਹਿ ਲਾ ਵੀ ਉਹਦੇ ਸਿਰ ਤੇ ਚੱਲਣਾ ਵਾ।
ਹਾਂਜੀ ਵੀਰੇ। ਹਾਂਜੀ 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 ਵੀਰੇ,
ਆਪਾਂ ਚੱਲੀਏ ਮਗਰਲੇ ਪਾਸੇ, ਲੈਫਟ ਵਾਲੇ ਪਾਸੇ, ਜਿਹੜਾ ਸਹੀ ਯਾਨੀ ਕਿ ਜਿੱਥੋਂ Tractor ਨੇ ਸਹੀ ਚੱਲਣਾ, ਇੰਜਨ ਅੱਗੇ ਭਲਾ ਛੋਟਾ ਵੀ ਲੱਗਾ ਹੋਊਗਾ।
ਛੋਟਾ ਵੀ ਲੱਗਾ। ਜੇ ਮੰਨ ਕੇ ਚੱਲ ਵੀਰੇ ਆਪਣੀ ਲੈਫਟ ਆ ਜਿਹੜੀ ਉਹ ਪ੍ਰੋਪਰ ਵਰਕ ਕਰਦੀ ਆ, ਤਾਂ ਇੰਜਣ ਦੇ ਵਿੱਚ ਕਈ ਵਾਰੀ, ਚਲੋ ਹੁਣ ਤਾਂ ਉਹ ਗੱਲਾਂ ਉਹ ਨਹੀਂ ਨਾ ਰਹੀਆਂ, ਹੁਣ ਤਾਂ ਅਗਲਾ ਕਹਿੰਦਾ ਵੀ ਅੱਗ ਆ।
ਹਾਂ। ਹੂੰ। ਹਾਂ।
ਵੀ ਕਈ ਵਾਰੀ ਤਾਂ ਪੁਰਾਣੇ ਬੰਦੇ ਤਾਂ ਐਂ ਵੀ ਟਾਈਮ ਲੰਘਾ ਲੈਂਦੇ ਹੁੰਦੇ, ਕਹਿੰਦੇ ਯਾਰ ਮੁਗਲ ਲਈ ਚੱਕਦਾ ਕੋਈ ਨਾ ਤੇ ਪਾ ਦਿਆ ਕਰਾਂਗੇ ਲੀਟਰ ਤੇ ਆਹ ਸੀਜ਼ਨ ਲੰਘਾ ਲਓ ਹਨਾ।
ਹੂੰ। ਪਾ ਦਿਆ ਕਰਾਂਗੇ, ਹਾਂ ਚੱਲੀ ਜਾਂਦਾ।
ਵੀ ਇਹ ਦੋਨੇ ਤਰ੍ਹਾਂ ਦੇ ਲੋਕ ਆ ਹਨਾ।
ਹੂੰ।
ਹੁਣ ਕਈ ਬੰਦੇ ਕਹੀ ਜਾਂਦੇ ਆ ਵੀ ਦੋਨੇ ਲੀਵਰ ਥੱਲੇ ਲਾ ਕੇ ਵਾਹੁੰਦੇ ਆ ਤੇ ਵਾਹ ਕੇ ਦਿਖਾਓ।
ਹੂੰ। ਆਉਂਦੇ ਆ। ਹੂੰ।
ਉਹਦੇ ਵਿੱਚ ਚਲੋ ਹੁਣ ਇੱਕ ਦਿਨ ਆਈ ਕਿਸੇ ਬੰਦੇ ਨਾਲ ਸਾਡੀ ਗੱਲ ਚੱਲੀ ਜਾਵੇ, ਮੈਂ ਕਿਹਾ ਯਾਰ ਇਹ ਤਾਂ ਜਦੋਂ ਏਜੰਸੀਓਂ Tractor ਆਉਂਦਾ ਕਿ ਨਾ ਤੇ ਇੱਥੋਂ ਆਏ ਗਿੱਠ ਜਾਂ 9 ਇੰਚ, ਕਿਉਂਕਿ ਪਹਿਲਾਂ ਕਹਿੰਦਾ ਉਹ ਟਰਾਲਿਆਂ ਟਰੂਲਿਆਂ ਤੇ ਆਉਂਦੇ ਆ, ਇਹ ਇਹਨਾਂ ਦੀ ਲੰਬਾਈ ਆਹ ਕਿ ਨਾ ਆਹ ਇੱਥੇ ਨਾਲ ਲਾਈ ਹੁੰਦੀ ਆ, ਉੱਚੀਆਂ ਹੁੰਦੀਆਂ।
ਹੂੰ। ਹੂੰ। ਹੂੰ।
ਜਦੋਂ ਆਪਾਂ Tractor ਡਿਲੀਵਰ ਕਰਨਾ ਉਦੋਂ ਇਹਨੂੰ ਐ 9 ਇੰਚ ਤੇ ਕਰ ਦਿੰਦੇ ਆ।
ਠੀਕ ਆ। ਹੂੰ। ਅੱਛਾ।
ਤੇ ਉਹ ਅਸੀਂ ਉਹੀ ਹੱਸਣ ਲੱਗ ਗਏ, ਕਹਿੰਦੇ ਵੀ ਇਹਨੂੰ 12-13 ਇੰਚ ਤੇ ਕਰ ਦਿਓ, ਪੂਰਾ ਉੱਚੇ ਰਹਿਣਗੇ ਤੇ ਉਧਰੋਂ ਦਿਖਾਉਣਾ ਹੀ ਆ ਬਈ ਦੋਨੇ ਲੀਵਰ ਥੱਲੇ ਆ ਹਨਾ।
ਹੂੰ। ਹਾਂ। ਦੋ, ਹਾਂ।
ਤੇ ਉਹ ਜਿਵੇਂ ਮੈਂ ਤੈਨੂੰ ਗੱਲ ਦੱਸ ਕੇ ਹਟਿਆ ਸੀ ਵੀ ਟਿਊਬ ਵਾਲੀ, ਬਈ ਟਿਊਬ ਵਿੱਚ ਦੀ ਲੰਘਾਉਂਦੇ ਆ ਹਨਾ, ਵੀ ਜਿਹਨੇ ਤਾਂ ਦੋਨੇ ਲੀਵਰ ਹੀ ਦਿਖਾਉਣੇ ਆ ਵੀ ਮੇਰੇ ਥੱਲੇ ਸਿੱਟੇ ਆ ਤੇ ਚੱਲਦਾ, ਉਹਨੇ ਤਾਂ ਕਿਸੇ ਲੋਟ ਦਿਖਾਈ ਦੇਣੇ ਆ, ਠੀਕ ਆ।
ਹੂੰ। ਉਹ ਲੰਘਾਉਂਦੇ ਸਾਈਕਲ ਵਾਲੀ ਟਿਊਬ ਜਾਂ। ਹੂੰ। ਬਿਲਕੁਲ।
ਉਹ ਚੱਲ ਅਸੀਂ ਉਹ ਤਾਂ ਆਹ ਗੱਲ ਕਰਦੇ ਸੀ ਤੇ ਉਹ ਹੁਣ ਬੰਦੇ ਵਿੱਚ ਆਏ ਇਹਨੂੰ ਹੀ ਕੱਢ ਦਿੰਦੇ ਆ, ਕੱਢ ਕੇ ਪਰੇ ਸਿੱਟ ਦਿੰਦੇ ਆ
ਹਾਂ। ਹਾਂ।
ਤੇ ਉਹ ਚੱਲਦਾ ਦੇਣੇ ਆ ਚੱਲਦਾ।
ਹੂੰ। ਹੂੰ।
ਤੇ ਐਂ ਤਾਂ ਚੱਲ ਹਿਸਾਬ ਜਿਹਨਾਂ ਲੈਫਟ ਬੰਨ ਲਓ ਤੇ ਆਹ ਲੋਕ ਜਿਹਾ ਵਾ, ਖਾਸ ਕਰਕੇ ਹਾਲੈਂਡ 'ਚ ਇਹਨੂੰ ਬ੍ਰਿਜ ਲੋਕ ਕਹਿੰਦੇ ਆ, ਤੇ ਇਹ ਪਾ ਕੇ ਚਲਾ ਲਓ ਫਿਰ ਸਹੀ।
ਹੂੰ। ਹੂੰ। ਹਾਂ। ਅੱਛਾ।
ਇਹਦਾ ਕੀ ਕੰਮ ਆ, ਇਹ ਮੂਹਰਲੇ ਟਾਇਰ ਥੱਲੇ ਲੱਗੇ ਹੋਏ ਆ 2 ਵੀਲ ਦੇ, 4 ਵੀਲ ਦੀ ਵੀ ਗੱਲ ਕਰ ਲਾਂਗੇ, ਵੈਸੇ 2 ਵੀਲ ਦੀ ਚੱਲ ਕਰ ਲਓ, ਮੂਹਰਲੇ ਟਾਇਰ ਥੱਲੇ ਲੱਗੇ ਆ, ਹਲ ਆਪਦੀ ਇੱਕ ਪੋਜੀਸ਼ਨ ਤੇ ਤੁਰੇ ਆਉਂਦੇ ਆ, ਕਿਉਂਕਿ ਇਹਨੇ ਸੈਂਸਿੰਗ ਬੰਦ ਕਰਤੀ।
ਹੂੰ। ਹੂੰ। ਹਾਂ। ਹੂੰ। ਹੂੰ।
ਸੈਂਸਿੰਗ ਦਾ ਮਤਲਬ ਇਹ ਆ ਵੀ ਜਦੋਂ ਮਾੜੇ ਜੇ ਮੂਹਰਲੇ ਟਾਇਰ ਥੱਲੇ ਨੀਵੇਂ ਥਾਂ ਗਏ ਤਾਂ Tractor ਨੇ ਆਟੋਮੈਟਿਕ ਹਲ ਥੱਲੇ ਕਰ ਦੇਣੇ ਆ, ਤੇ ਜਦੋਂ ਮੂਹਰੇ ਮਾੜੇ ਆਏ ਜੇ ਮੂਹਰਿਓਂ ਟਾਇਰ ਉੱਠੇ ਤਾਂ ਇਹਨੇ ਆਪੇ ਹੀ ਤੁਣਕਾ ਮਾਰ ਕੇ ਪਿੱਛੋਂ ਚੱਕ ਦੇਣੇ ਆ।
ਹੂੰ। ਥੱਲੇ ਕਰਤੇ, ਹਾਂ। ਹੂੰ। ਉਹ ਤਾਂ ਚੱਕ ਲਏ, ਚੱਕ ਲਏ, ਹਾਂ।
ਵੀ ਇਹਨੂੰ ਆਪੇ ਹੀ ਉਹਨੇ ਦੱਸਿਆ ਹੋਇਆ ਵੀ ਭਾਈ ਤੂੰ ਕਿੱਥੇ ਲਾਉਣੇ ਆ ਕਿੱਥੇ ਚੱਕਣੇ ਆ, ਇਹਦਾ ਦਿਮਾਗ ਆ।
ਹੂੰ। ਯਾਨੀ ਕਿ ਵੀ ਇਹ ਕੰਪਿਊਟਰ ਆ ਇਹਦਾ ਦਿਮਾਗ ਆ।
ਹਾਂ, ਤੇ ਇਹ ਇੱਕ ਮਕੈਨੀਕਲ ਇੱਕ ਫੰਡਾ ਹਨਾ।
ਹਾਂ। ਫੰਡਾ, ਹਾਂਜੀ।
ਤੇ ਜੇ ਹੁਣ ਆਹ ਲੋਕ ਨੂੰ ਆਪਾਂ ਲਾ ਦਈਏ ਵਿੱਚ ਸਿੱਟ ਦਈਏ ਤੇ ਹੁਣ ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਬਈ ਚੱਲਣਾ ਨਹੀਂਗਾ।
ਹੂੰ। ਹੂੰ।
ਤੇ ਇਹੋ ਜਿਹੇ ਬੰਦੇ ਵੀ ਤੁਹਾਨੂੰ ਮੈਂ ਦੱਸ ਕੇ ਹਟਿਆ ਸੀ, ਉਹ ਕਹਿੰਦੇ 5-5 ਸਾਲ ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਵੀ ਕੋਈ ਚੀਜ਼ ਹੁੰਦੀ ਆ। ਤੇ ਕਈਆਂ ਨੇ ਇਹ ਪਾਇਆ ਹੀ ਨਹੀਂ ਤੇ ਉਹ ਇੱਥੋਂ ਤੋੜੀ ਫਿਰਦੇ ਹੁੰਦੇ ਆ, ਆ ਕਮਾਨੀ ਤੋੜ ਲੈਂਦੇ ਆ।
ਅੱਛਾ। ਹਾਂ।
ਪਰ ਜੇ ਮੰਨ ਕੇ ਚੱਲ ਆਪਾਂ ਸਹੀ ਕਹਿੰਦੇ ਵੀ ਹਲ ਅਸੀਂ ਦੋਨੇ ਲੀਵਰ ਥੱਲੇ ਲਾ ਕੇ ਚਲਾਉਣੇ ਆ, ਤੇ ਫਿਰ ਆਹ ਤਾਂ ਨਾ ਕੱਢੋ ਯਾਰ, ਐਡਾ ਧੱਕਾ ਕਰੋ, ਦੋਨੇ ਲਾ ਲਓ ਥੱਲੇ ਤੇ ਆਹ ਫਸਾ ਦਿਓ, ਫਿਰ ਦੇਖ ਲਓ।
ਹੂੰ ਹੂੰ। ਇਹ ਫਸਾ ਦੋ।
ਉਹ ਤਾਂ ਫਿਰ ਇੱਕ ਗੱਲ ਆ ਕਿ ਨਾ ਵੀ ਉਹ ਜਿੱਦ ਪੁਗਾਉਣ ਵਾਲੀ ਗੱਲ ਹੁੰਦੀ ਹੈ।
ਹੂੰ। ਬਿਲਕੁਲ ਬਿਲਕੁਲ। ਅਸਲ ਵਿੱਚ ਬਈ ਯਾਰ ਮੈਂ ਇੱਕ ਚੀਜ਼ ਹੋਰ, ਆਪਾਂ ਜਿਹੜੀ ਆ ਤੋੜਨ ਵਾਲੀ ਗੱਲ ਆਈ ਆ, ਇੱਕ ਗੱਲ ਹੋਰ ਵੀ ਕਰਦਾ ਵਾਂ।
ਹਾਂਜੀ। ਹੂੰ।
ਅਸਲ ਮੇ ਆਪਣੇ ਜਿਹੜੇ ਜ਼ਿਆਦਾਤਰ ਆ ਬੰਦੇ ਵਿੱਚ ਆਪਾਂ ਵੀ, ਮੈਂ ਵੀ ਆ ਜਾਂਦਾ ਵਾਂ, ਆਪਾਂ ਨੂੰ ਅਸਲ ਮੇ ਇਹ ਜਿਹੜੇ ਆ ਤਿੰਨ ਸੁਰਾਖ ਦੇਤੇ ਇਹਨਾਂ ਨੇ, ਆਪਾਂ ਨੂੰ ਪਤਾ ਨਹੀਂ ਇੰਪਲੀਮੈਂਟ ਕਿਹੜਾ ਕਿੱਥੇ ਪਾਉਣਾ।
ਹਾਂਜੀ। ਹਾਂਜੀ। ਹਾਂਜੀ ਵੀਰੇ।
ਮੰਨਦੇ ਹੋ ਇਹ ਚੀਜ਼ ਨੂੰ?
ਹਾਂ ਹਾਂ, ਬਹੁਤ ਬਹੁਤ ਬੰਦਿਆਂ ਨੂੰ ਨਹੀਂ ਪਤਾ। ਇਹ ਕਈ ਟਰੈਕਟਰ ਆ ਆਪਣੇ, ਕਈਆਂ ਦਾ ਕੰਮ ਥੱਲੇ ਸੈਂਸਿੰਗ ਵੱਧ ਕਰਦੇ ਆ, ਕਈਆਂ ਦਾ।
ਹਾਂ। ਹੂੰ। ਸੈਂਸਿੰਗ ਤਾਂ ਜਿਵੇਂ ਯਾਰ ਕਲਟੀਵੇਟਰ ਹੋ ਗਏ ਜਾਂ ਡਰਿੱਲ ਹੋ ਗਈ, ਜਦੋਂ ਰੋਟਾਵੇਟਰ ਦੇ ਸੈਂਸਿੰਗ ਦੀ ਮਤਲਬ ਹੀ ਨਹੀਂ ਰਹਿ ਗਿਆ।
ਵੀਰੇ ਜਿਹੜੀ ਚੀਜ਼ ਇਹਨੇ ਪਾ ਕੇ ਧੂਣੀ ਆ, ਠੀਕ ਆ, ਉਹਨੂੰ ਸੈਂਸਿੰਗ ਦੀ ਲੋੜ ਨਹੀਂ।
ਹਾਂ ਹਾਂ ਹਾਂ।
ਜਿਹੜੀ ਇਹਨੇ ਧੂਣੀ ਆ, ਮੰਨ ਕੇ ਚੱਲੋ ਜਿਵੇਂ ਇਹਦੇ ਵਿੱਚ ਚੀਜ਼ ਪਾ ਲਈ ਆਪਾਂ ਤੇ ਜਿਹੜੀ ਟਰੈਕਟਰ ਦਾ ਗੇਅਰ ਲਾ ਲਿਆ ਤੇ ਪਿੱਛੇ ਨੂੰ ਜਾਂਦੀ ਆ, ਉਹ ਸਮਝ ਲਓ ਇਹਨੇ ਧੂਣੀ ਆ।
ਹੂੰ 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 ਹੂੰ
ਤੇ ਜਿਹੜੀ ਆਪਾਂ ਲਿੰਕਾਂ ਪਾ ਕੇ ਕੋਈ ਹਲ ਪਾ ਲੇ, ਡੰਡਾ ਨਹੀਂ ਪਾਉਣਾ ਇੱਕ ਤਜਰਬੇ ਤੌਰ ਤੇ, ਤੇ ਮਾੜਾ ਜਿਹਾ ਟਰੈਕਟਰ ਆਪਾਂ ਤੋਰ ਕੇ ਦੇਖੇ ਤੇ ਜਿਹਦੀ ਘੋੜੀ ਗਾਂਹ ਨੂੰ ਡਿੱਗਦੀ ਆ ਉਹ ਸੈਂਸਿੰਗ ਆ, ਜਟਕਾ ਭਾਸ਼ਾ 'ਚ ਆਪਣੇ।
ਹੂੰ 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 ਹੂੰ। ਗਾਂਹ ਨੂੰ ਡਿੱਗ ਉਹ ਸੈਂਸਿੰਗ ਆ। ਹੂੰ
ਤੇ ਉੱਥੇ ਆਪਾਂ ਨੂੰ ਸੈਂਸਿੰਗ ਦੀ ਲੋੜ ਆ, ਉੱਥੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹਨੇ ਇਹਦੇ ਉੱਪਰਲੇ ਸੱਲਾਂ 'ਚ ਇਹ ਵੱਧ ਕਰਦੇ ਆ, ਜਿੰਨੇ ਤਾਂਹ ਨੂੰ ਜਾਈ ਜਾਂਦੇ ਆ, ਥੱਲੇ ਨੂੰ ਘਟਾਈ ਜਾਂਦੇ ਆ।
ਹੂੰ ਹੂੰ
ਫਿਰ ਇਹ ਤੋਂ ਬਾਅਦ ਵੀ ਆਹ ਨਟ ਖੋਲ ਕੇ ਤਾਂਹ ਕਰ ਦਿੰਦੇ ਆ, ਇੱਥੋਂ ਵੱਧ ਘੱਟ ਹੋਈ ਜਾਂਦੀ ਆ।
ਹੂੰ ਹੂੰ।
ਫਿਰ ਇਹਦੇ ਮੂਹਰੇ ਉਹ ਚਾਰ ਟੱਕ ਦੇ ਕੇ ਨੋਬ ਦਿੱਤੀ ਹੋਈ ਆ, ਉਹ ਅੱਡੋ ਅੱਡ ਵਾਹਣਾਂ ਦੇ ਵਾਸਤੇ ਆ।
ਹਾਂਜੀ।
ਆਹ ਵਾਲੀ
ਹੂੰ।
ਇਹ ਵੀ ਜਿਵੇਂ ਮੰਨ ਕੇ ਚੱਲ ਇਹਦੀ ਤਾਂ ਜਾਂ ਚੱਲਦੀ ਆ, ਆਮ ਆਪਣੇ ਬੰਦੇ ਆਪਣੇ ਪੰਜਾਬ ਦੇ ਵਾਹਣਾਂ ਵਾਸਤੇ ਬਾਹਲੀ ਇੱਥੇ ਰੱਖਦੇ ਆ।
ਅੱਛਾ ਜੀ।
ਜਿਵੇਂ ਜਿਵੇਂ ਪੈਲੀ ਹਾਰਡ ਹੋਈ ਜਾਂਦੀ ਆ, ਉਹ ਕਹਿੰਦੇ ਥੱਲੇ ਨੂੰ ਤੁਰੇ ਜਾਂਦੇ ਆ।
ਹਾਂ।
ਇਹ ਤਾਂ ਅਲੱਗ-ਅਲੱਗ ਆ। ਵੈਸੇ ਇਹਦਾ ਮੈਨੂਅਲ ਪੂਰੇ ਤੌਰ ਤੇ ਜੇ ਮੈਂ ਤੁਹਾਨੂੰ ਕੱਢ ਕੇ ਵੀ ਦੇਣਾ ਤਾਂ ਇਹਦੇ ਵਿੱਚ ਦੱਸ ਦੂੰਗਾ ਵੀ ਕਿਹੋ ਜਿਹੇ ਵਾਹਣਾਂ ਨੂੰ, ਯਾਨੀ ਜਿਵੇਂ ਆਮ ਸਾਨੂੰ ਦੱਸਦੇ ਆ ਵੀ ਇੱਥੇ ਰੇਤੇ ਰੂਤੇ ਵਾਲੇ ਵਾਹਣਾਂ 'ਚ ਇੱਥੇ ਚੱਲਦਾ ਵਾ, ਪੰਜਾਬ ਦੇ ਵਾਹਣਾਂ ਜਿਹਾਂ ਦੇ ਵਿੱਚ ਇਹ ਇੱਥੇ ਚੱਲੀ ਜਾਂਦਾ।
ਠੀਕ ਆ।
ਇਹ ਐਗਜ਼ੈਕਟ ਨਹੀਂ ਪੂਰਾ ਮੈਂ ਤੁਹਾਨੂੰ ਕਹੀ ਜਾਂਦਾ, ਪਰ ਇਹ ਇਹਦੇ ਮੂਡ ਆ।
ਹੂੰ ਹੂੰ ਹੂੰ। ਅੱਛਾ।
ਮੂਡ ਦਾ ਮਤਲਬ ਇਹ ਆ ਵੀ ਕਿੱਥੇ ਕਿਹੜੇ ਟੱਕ 'ਚ ਕਿੰਨੀ ਛੇਤੀ ਤੇ ਕਿੰਨੀ ਸਲੋ ਸੈਂਸਿੰਗ ਕਰਨੀ ਆ, ਉਹ ਇਹਦੇ ਮੂਡ ਆ।
ਹੂੰ। ਹਾਂ, ਸੈਂਸਿੰਗ ਕਰਨੀ।
ਇਹ ਮੰਨ ਕੇ ਚੱਲ ਚਾਰ ਤਾਂ ਇੱਥੇ ਹੋ ਗਏ ਤੇ ਤਿੰਨ ਪਿੱਛੇ ਟੱਕ ਹੋ ਗਏ, ਠੀਕ ਆ।
ਹਾਂ। 7 ਹੋ ਗਈ।
ਤੇ ਫੇਰ ਇਹਦੇ ਉਹ ਉੱਥੋਂ ਇੱਕ ਤਾਂਹ ਪਾ ਦਿੰਨੇ ਆ ਕਿੱਲੀ ਖੋਲ ਕੇ, ਆਹ ਨਟ ਨੂੰ ਇੱਥੇ ਤਾਂ ਪਾ ਦਿੰਨੇ ਆ, ਇਹਦੇ ਨਾਲ ਸੈਂਸਿੰਗ 'ਚ ਫਰਕ ਪੈਂਦਾ ਵਾ।
ਹੂੰ।
ਇਹ ਹੁਣ ਉਹ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਕਿ ਨਾ ਲਿਫਟ ਵਧੀਆ, ਜਿਵੇਂ ਹੁਣ ਤੁਸੀਂ ਗੱਲ ਕਰਦੇ ਮਾੜਾ ਇੰਜਣ, Tractor ਦੀ ਲਿਫਟ ਵਧੀਆ ਹੋਈ ਤਾਂ ਮਾੜਾ ਇੰਜਣ ਵੀ ਚੱਲੀ ਜਾਂਦਾ, ਕਿਉਂਕਿ ਉਹਨੇ ਆਪੇ ਉਸ ਟਾਈਮ ਅਗਾਸ ਲੈਣੇ ਆ ਹਲ ਤੇ ਉਸ ਟਾਈਮ ਸੱਟ ਦੇਣੇ ਆ।
ਅੱਛਾ ਜੀ। ਹੂੰ ਹੂੰ। ਚੱਲੀ ਜਾਂਦਾ ਵਾ। ਹਾਂ ਹਾਂ ਹਾਂ। ਹੂੰ
ਹੁਣ ਕਈ ਬੰਦੇ ਐਂ ਸੋਚਦੇ ਆ ਵੀ ਹੁਣ ਆਮ ਹੀ ਮੈਂ ਸਵਰਾਜ ਦੀ ਗੱਲ ਵੇਖੀ ਆ ਵੀ ਸਵਰਾਜ ਤੋਂ ਜਿੰਨੀ ਮਰਜ਼ੀ ਚਕਾ ਲਓ ਤਾਂ ਨੂੰ ਲਿਫਟ ਪਹਿਲੇ ਵਾਲਿਆਂ 'ਚ, ਹੁਣ ਤਾਂ ਉਹਨਾਂ ਨੇ ਵੀ ਕਮਾਲਾਂ ਕਰਤੀਆਂ।
ਹੂੰ ਹੂੰ ਹੂੰ
ਵੀ ਜਿਵੇਂ ਆਮ ਬੰਦੇ ਆਪਣੇ ਕਹਿ ਦਿੰਦੇ ਆ ਵੀ ਜਿਹਨੇ ਵੱਧ ਭਾਰ ਚੱਕ ਤੱਕ ਨਹੀਂ ਉਹ ਲਿਫਟ ਬਾਹਲੀ ਵਧੀਆ।
ਹੂੰ
ਲਿਫਟ ਨੇ ਤਾਂ ਜਿੰਨੀ ਥਾਈਂ ਸੈਂਸਿੰਗ ਵੱਧ ਕੀਤੀ ਉਹ ਲਿਫਟ ਵਧੀਆ, ਉਹਨੇ ਓਨਾ ਹੀ ਟਰੈਕਟਰ ਆਪਣਾ ਸੌਖਾ ਰੱਖਣਾ।
ਹੂੰ। ਬਿਲਕੁਲ ਇਹੀ ਆ।
ਇਹ ਆ ਸਿਸਟਮ।
ਤੇ ਬਾਈ ਆਪਾਂ ਜਦੋਂ ਟਰੈਕਟਰ ਲੈਣ ਜਾਂਦੇ ਆ, ਉਹ ਇਹ ਜਿਹੀਆਂ ਚੀਜ਼ਾਂ ਤਾਂ ਪੁੱਛਦੇ ਹੀ ਨਹੀਂਗੇ। ਮੈਂ ਬਹੁਤ ਵੀਡੀਓ 'ਚ ਗੱਲ ਕਰਦਾ ਹੁੰਦਾ ਤੇ ਮੈਂ ਕਈ ਵਾਰ ਕੰਪਨੀ ਵਾਲਿਆਂ ਨਾਲ ਵੀ ਗੱਲ ਕਰਦਾ ਹੁੰਦਾ, ਬਾਈ ਆਪਣੀ ਲਿਫਟ ਦੇ ਸਟੈਪ ਕਿੰਨੇ ਆ?
ਹੂੰ
ਤੇ ਉਹ ਕੰਪਨੀ ਵਾਲੇ ਵੀ ਕਹਿੰਦੇ ਯਾਰ ਸਟੈਪ ਦਾ ਨਹੀਂ, ਜਿਵੇਂ ਹੁਣ ਮੈਸੀ ਸਭ ਤੋਂ ਜ਼ਿਆਦਾ ਸਟੈਪ ਮੇਰੇ ਹਿਸਾਬ ਨਾਲ ਮੈਸੀ 'ਚ ਹੀ ਆਉਂਦੇ ਆ,
ਹੂੰ
ਤੇ ਜਿੰਨੇ ਸਟੈਪ ਜ਼ਿਆਦੇ ਆ ਉਨੀ ਸੈਂਸਿੰਗ ਜ਼ਿਆਦੇ।
ਉਨੀ ਸੈਂਸਿੰਗ ਵੱਧ ਆ। ਆਮ ਇਹ ਮੈਂ ਕਹਿੰਦਾ ਲੈਫਟ ਖਨੀ ਫਰਗੂਸਨ ਸੀਗੇ ਉਹ ਜਿਨ੍ਹਾਂ ਨੇ ਇਹਦਾ ਕੀਤਾ ਸੀ, ਪਹਿਲਾਂ ਲੈਫਟ ਤਿਆਰ ਕੀਤੀ ਸੀਗੀ, ਤੇ ਉਹ ਬਾ ਕਮਾਲਾਂ ਹੀ ਚੀਜ਼ਾਂ ਸੀਗੀਆਂ ਲੈਫਟ ਦੇ ਵਿੱਚ, ਉਹ ਕਿੰਨੇ ਟਾਈਮ ਤੱਕ ਚੱਲਦੀ।
ਹਾਂਜੀ ਹਾਂਜੀ। ਇਹ ਤਾਂ ਹੀ ਆ ਗਿਆ ਨਾ ਬਾਈ, ਉਦੋਂ ਫੋਰਡ ਨੇ ਤੇ ਇਹਨਾਂ ਨੇ ਮੈਸੀ ਨੇ, ਫਰਗੂਸਨ ਨੇ ਤੇ ਇੱਕ ਫੋਰਡ ਆ, ਇਹਨਾਂ ਨੇ ਇੱਕ ਟਰੈਕਟਰ ਤਿਆਰ ਕੀਤਾ ਸੀ ਇਕੱਠਿਆਂ ਨੇ, ਤੇ ਉਹ ਯਾਨੀ ਕਿ ਟੈਕਨੋਲੋਜੀ ਦੋਵਾਂ ਕੋਲੇ ਵਧੀਆ ਸੀਗੀ।
ਹਾਂ ਹਾਂ ਹਾਂ, Tractor ਤਿਆਰ ਕੀਤਾ ਸੀ, ਹਾਂਜੀ। ਹੂੰ, ਦੋਨਾਂ ਕੋਲੇ ਵਧੀਆ ਸੀਗੀ। ਤੇ ਉਹ ਪਹਿਲਾਂ ਤਾਂ ਮੰਨ ਕੇ ਚੱਲੋ ਉਹਦੇ ਇੱਥੇ ਫੱਟੀ ਜੀ ਹੁੰਦੀ ਸੀ ਪਹਿਲਾਂ, ਜਿਹੜੇ ਫੋਰਡ ਸਨ ਪਹਿਲੇ ਆਉਂਦੇ ਹੁੰਦੇ ਸੀ ਵੀ ਉਹਨਾਂ ਦੇ ਉਹ ਪਾਉਂਦੇ ਹੁੰਦੇ ਸੀ ਹੈਰੋ ਹੂਰੋ ਤੇ ਉਹ ਸਿੱਧੇ ਲੋਟ ਹੀ।
ਹੂੰ। ਬਾਈ ਉਹ ਚੀਜ਼ ਦਾ ਫਾਇਦਾ ਬਹੁਤ ਸੀ ਯਾਰ, ਉਹ ਹੁੱਕ ਜਿਹੜੀ ਹਾਂ ਥੱਲੇ ਵਾਲੀ, ਹੁਣ ਖਤਮ ਹੀ ਗਾਇਬ ਹੀ ਕਰਤੀ।
ਹਾਂ, ਥੱਲੇ ਫੱਟੀ ਦਾ। ਹਾਂ ਹਾਂ ਹਾਂ, ਖਤਮ ਕਰਤੀ। ਉਹ ਤਾਂ ਵੀਰੇ ਇਹੋ ਜਿਹੀਆਂ ਚੀਜ਼ਾਂ ਨੂੰ ਜੇ ਦੇਖ ਕੇ ਕਿ ਨਾ ਆਪਾਂ ਗੱਲਾਂ ਕਰੀਏ ਵੀ ਕੋਸਟ ਕਟਿੰਗ ਵਾਲੀਆਂ, ਤਾਂ ਬਾਕਮਾਲਾਂ ਵਾਲੀਆਂ ਚੀਜ਼ਾਂ ਹੀ ਕੀਤੀਆਂ ਪਈਆਂ ਵਾ।
ਹੂੰ ਹੂੰ
ਜਿੱਥੇ ਮਗਰਾੜ ਤੇ ਬੰਦਾ ਨਹੀਂ ਬਹਿੰਦਾ ਉੱਥੇ ਉਹ ਇਕੱਲੇ ਹੀ ਕੰਨ ਜੇ ਲਾ ਦਿੰਦੇ ਆ।
ਹੂੰ।
ਕੋਸਟ ਕਟਿੰਗ ਤਾਂ ਇੱਥੇ ਤੱਕ ਚੱਲਦੀ ਆ, ਕੰਪਨੀ ਨੇ ਤਾਂ ਆਪਦਾ ਦੇਖਣਾ ਹੁੰਦਾ।
ਇੱਥੋਂ ਤੱਕ ਚੱਲਦੀ ਆ।
ਆਪਾਂ ਨਹੀਂ ਜਿਵੇਂ ਪਹਿਲੇ ਮੈਸੀਆਂ ਦੇ ਦਿੰਦੇ ਫੰਗ ਜਿਹੇ ਹੀ ਹੁੰਦੇ ਸੀ ਸਾਈਡਾਂ ਤੇ, ਤੇ ਇਹ ਤਾਂ ਚਲੋ ਆਪਣੇ ਚੱਲਦਾ ਵਾ ਬਈ ਮਗਰਾੜ ਉਸ ਲੋਟ।
ਹੂੰ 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 ਹੂੰ
ਆਪਾਂ ਤਾਂ ਹੁਣ ਪੈਸੇ ਐਂ ਵੀ ਕਈ ਵੇਖਣ ਲੱਗ ਜਾਂਦੇ ਆ ਵੀ ਇਹਦੇ ਵੱਡੇ ਆ ਬੰਦੇ, ਦੋ ਆਰਾਮ ਨਾਲ ਬਹਿ ਜਾਂਦੇ।
ਹੂੰ।
ਵੈਸੇ ਤਾਂ ਟਰੈਕਟਰ ਐਂ ਬੰਦੇ ਬਹਿਣ ਵਾਲਾ ਤਾਂ ਹੈ ਨਹੀਂਗਾ।
ਹੈ ਨੀ ਗਾ, ਹਾਂ।
ਤੇ ਉਹ ਕਈਆਂ ਥਾਈਂ ਤਾਂ ਇਹਨਾਂ ਦੇ ਵਿੱਚ ਵੀ ਜਿਹੜੇ ਹੁਣ ਹਾਲੈਂਡ ਦੇ ਕੇਸ ਦੇ ਨਾਂ ਤੇ ਜਾਂਦਾ ਉਹ ਟਰੈਕਟਰ, ਨੀਲੇ 'ਚ ਵੀ ਜਾਂਦਾ ਮੇਰੇ ਖਿਆਲ ਨਾਲ, ਰੈੱਡ 'ਚ ਵੀ ਜਾਂਦਾ।
ਹਾਂਜੀ।
ਤੇ ਉਹ ਉੱਥੇ ਦੇਖੀਏ ਤੇ ਉਹ ਕਈਆਂ ਮੁਲਕਾਂ 'ਚ ਜਾ ਰਿਹਾ ਕੈਬਨ ਦੇ ਨਾਲ, ਤੇ ਕਈਆਂ ਦੇ ਨਾਲ ਉਹ ਫੰਗਾਂ ਜਿਹਾਂ 'ਚ ਹੀ ਜਾਂਦਾ।
ਹੂੰ
ਤੇ ਉਹਦੇ ਆ ਇੰਡੀਕੇਟਰ ਵੀ ਇੱਥੇ ਦੋ ਨਟ ਜੇ ਲਾ ਤੇ ਉਹਨਾਂ ਨੇ, ਤੇ ਇੱਥੇ ਟੰਗ ਦਿੰਦੇ ਉਹ ਰਿਫਲੈਕਟਰ ਜੇ।
ਹੂੰ। <laughs> ਠੀਕ ਹੈ।
ਇਹ ਚੀਜ਼ਾਂ ਲਾਉਣ ਲਈਓ ਤਾਂ ਚੱਲ ਆਪਾਂ ਨਹੀਂ ਕਿਸੇ ਨੂੰ ਕਹਿੰਦੇ, ਇਹ ਸਾਰੇ ਹੀ ਗਾਂਹ ਵਾ। ਤੇ ਮੈਂ ਉਹ ਇੱਕ ਟਰੈਕਟਰ ਆਪਣੇ ਬੜਾ ਉਹ ਸਾਡੇ ਇੱਥੇ ਮੇਰਾ ਸਾਡੇ ਘਰਾਂ ਚੋਂ ਮੁੰਡਾ ਲੈ ਕੇ ਵੀ ਆਇਆ ਪਾਵਰ ਟਰੈਕ, ਉਹ ਤਾਂ ਪੁਰਾਣਾ ਲੈ ਕੇ ਆਇਆ, ਹੁਣ ਨਵੇਂ ਤਾਂ ਖਣੀ ਉਹ ਕੀ ਡੀਜੀ ਟਰੈਕ ਦੇ ਨਾਂ ਤੇ ਆਏ ਆ।
ਇਹ ਹਾਂ ਹਾਂ। ਡੀਜੀ ਟਰੈਕ, ਪਾਵਰ ਟਰੈਕ ਵੀ ਚੱਲਦਾ, ਡੀਜੀ ਟਰੈਕ ਵੀ।
ਹਾਂ, ਉਹ ਉਹਨਾਂ ਨੇ ਜੰਮ ਕੇ ਲੋਹਾ ਲਾਇਆ ਹੋਇਆ ਵਾ, ਪਰ ਹੁਣ ਉਹ ਲਾਉਣਗੇ ਬਈ ਹੁਣ ਅਗਲੇ ਨੇ ਚਲਾਉਣਾ, ਜਦੋਂ ਚੱਲ ਪੈਂਦਾ ਫਿਰ ਲਾਉਣ ਲੱਗ ਜਾਂਦੇ ਹੈ ਨਾ।
ਹਾਂ, ਚਲਾਉਣਾ। ਬਿਲਕੁਲ ਬਿਲਕੁਲ।